ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਬਹੁਤ ਚੰਗੀ ਤਾਜੀ ਸੂਈ ਸਵਾਈ ਵਹਿੜ ਵਿਖਾਉਣੀ ਆ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਥੋੜਾ ਸਮਾਂ ਹੀ ਹੋਇਆ ਸੂਈ ਨੂੰ, ਬੱਚਾ ਤੁਸੀਂ ਵੇਖ ਸਕਦੇ ਆ ਗਿੱਲਾ ਹੀ ਪਿਆ, ਹਜੇ ਖੜਨ ਨਹੀਂ ਲੱਗਿਆ। ਦੁੱਧ ਬਾਈ ਕਹਿੰਦਾ ਇਹਦਾ ਮੱਝਾਂ ਵਰਗਾ ਜਮਾਂ ਚਿੱਟਾ। ਆਫ ਕੈਮਰਾ ਵੀਰ ਦੱਸਦਾ ਸੀਗਾ ਕਿ ਇੱਕ ਪਾਸੇ ਬੰਦਾ ਸਵਾ ਲੱਖ ਵਾਲੀ ਮੱਝ ਲੈ ਆਵੇ, ਇੱਕ ਪਾਸੇ ਬਾਈ ਕਹਿੰਦਾ ਆ ਮੇਰੀ ਉਦੋਂ ਅੱਧੇ ਮੁੱਲ 'ਚ ਵਹਿੜ ਲੈ ਜੇ। ਸਵਾ ਲੱਖ ਵਾਲੀ ਮੱਝ ਨਾਲੋਂ ਬਾਈ ਕਹਿੰਦਾ ਦੁੱਧ ਵੱਧ ਦੇਊਗੀ ਤੇ ਫੈਟ ਵੀ ਬਾਈ ਕਹਿੰਦਾ ਇਹਦੀ ਸਾਢੇ ਛੇ ਆਉਂਦੀ ਆ। ਜਿਹੜਾ ਭੈਣ ਭਰਾ ਬਾਈ ਕਹਿੰਦਾ ਲੈ ਗਿਆ ਚੇਤੇ ਹੀ ਰੱਖੂ। ਬਾਕੀ ਇਨਫੋਰਮੇਸ਼ਨ ਲੈ ਦਿੰਦਾ, ਛੋਟਾ ਜਿਹਾ ਮੁੱਲ ਹੋਣਾ ਜਮਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਈਏ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ ਬਾਈ।
ਫੋਨ ਨੰਬਰ ਦੱਸ ਦਈਏ।
ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਬਾਈ।
ਇੱਕ ਵਾਰੀ ਫੇਰ ਦੱਸ ਦਿਓ।
ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਬਾਈ।
ਕਿੰਨਵਾਂ ਸੂਆ ਬਾਈ ਲਾਲੀ?
ਇਹ ਦੂਜੇ ਸੂਈ ਆ ਬਾਈ, ਆ ਵੀਹ ਮਿੰਟ ਹੀ ਹੋਇਆ ਸੂਈ ਨੂੰ।
ਪਹਿਲੇ ਸੂਏ ਕਿੰਨਾ ਕੁ ਦੁੱਧ ਦੇਗੀ?
ਪਹਿਲੇ ਇਹਨਾਂ ਨੇ ਦੱਸਿਆ ਜਦੋਂ ਬਾਈ ਲਿਆਂਦੀ ਸੀਗੀ ਆਪਾਂ, ਉਹ ਕਹਿੰਦਾ ਵੀ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਦੇਈ ਗਈ ਆ।
ਹੂੰ
ਪਰ ਐਰਕੀ ਜਦੋਂ ਲਿਆਂਦੀ ਆ, ਇਹਦੀ ਕੰਡੀਸ਼ਨ ਉਹੋ ਜਿਹੀ ਸੀਗੀ, ਮੇਰੇ ਕੋਲੇ ਹੋ ਗਏ ਛੇ ਸੱਤ ਦਿਨ ਆਈ ਨੂੰ, ਚਿੱਚੜ ਚੁੱਚੜ ਲੱਗੇ ਹੋਏ ਸੀਗੇ, ਪੂਰੀ ਜਾਣੀ ਕਿ ਲਿੱਸੀ ਸੀਗੀ।
ਹੂੰ ਠੀਕ ਹੈ,
ਹੁਣ ਤਾਂ ਪੰਜਾਂ ਚਾਰਾਂ ਦਿਨਾਂ 'ਚ ਸੈੱਟ ਹੋ ਗਈ ਆ ਮਾੜੀ ਜਿਹੀ।
ਹੂੰ
ਗਾਂ ਉਹ ਐਰਕੀ ਦੁੱਧ ਵੀਹ ਬਾਈ ਕਿਲੋ ਆਰਾਮ ਨਾਲ ਪਿਆ ਸਕਦੀ ਆ ਜੇ ਕਿਸੇ ਸੇਵਾ ਵਾਲੇ ਕੋਲੇ ਉੱਠ ਗਈ।
ਠੀਕ ਹੈ।
ਜੇ ਕਿਸੇ ਨੇ ਪਾਉਣਾ ਹੀ ਨਹੀਂ ਕੁਛ ਬਾਈ, ਫੇਰ ਉਹਦਾ ਤਾਂ ਹਨਾ ਕੋਈ ਫਾਇਦਾ ਹੀ ਨਹੀਂ ਕਹਿਣ ਦਾ, ਮੁੜ ਕੇ ਅਗਲਾ ਲਾਂਭਾ ਵੀ ਨਾ ਦੇਵੇ।
ਹਾਂ
ਪਰ ਆਪਾਂ ਪੰਦਰਾਂ ਸੋਲਾਂ ਕਹਿ ਕੇ ਹੀ ਦੇਵਾਂਗੇ, ਇੰਨਾ ਹੀ ਮੰਨ ਲਿਆ ਅਗਲਾ।
ਹਾਂ, ਇੰਨਾ ਹੀ ਮੰਨ ਲਏ, ਇੰਨਾ ਤਾਂ ਆਰਾਮ ਨਾਲ ਹੀ ਦੇ ਜੂ।
ਜੇ ਕੋਈ ਚੰਗੀ ਸੇਵਾ ਕਰਕੇ ਆਪਣਾ ਵੀਹ ਕਿਲੋ ਚੋਲੇ। ਗਾਂ ਠੰਡੀ ਸੀਲ ਬਾਈ ਫੁੱਲ ਆ, ਧਾਰ ਦੀ ਇੱਕ ਨੰਬਰ ਆ, ਥਣਾਂ ਦੀ ਗਾਰੰਟੀ ਹੋਊ।
ਕਿੰਨੀ ਕੁ ਬੋਲੀ ਚੋਈ ਆ ਕੁਛ?
ਨਹੀਂ ਬਾਈ, ਹਜੇ ਤਾਂ ਤੈਨੂੰ ਦੱਸੀ ਜਾਂਦਾ ਵੀ ਚੋਈ ਨਹੀਂ ਐਵੇਂ ਤੈਨੂੰ ਮੈਂ ਝੂਠ ਮਾਰਨ ਨੂੰ ਤਾਂ ਸਾਰਿਆਂ ਦੇ ਮੂੰਹ ਚੜਿਆ ਵਾ, ਤਿੰਨ ਸਾਢੇ ਤਿੰਨ ਕਿਲੋ ਕੱਢਤਾ ਬਾਈ, ਵੀਡੀਓ ਵੇਹਣੀ ਆ ਨਾ, ਬੱਚੇ ਨੂੰ ਪਿਆ ਕੇ ਕੱਢਤਾ।
ਹਾਂ ਹਾਂ
ਹਾਲਾਂਕਿ ਉਹ ਹਰੇਕ ਭਲਾ ਦੋ ਦਿਨ ਖੜੀ ਰਵੇ ਸੂਈ ਵੀ, ਕੱਢਦੇ ਕਿਲੋ ਖੰਡ ਮਸਾਂ ਹੀ ਆ।
ਹੂੰ ਹੂੰ
ਉਹ ਸਾਫ ਵਾਲਾ ਕੰਮ ਤਾਂ ਹੁੰਦਾ ਨਹੀਂ, ਝੂਠ ਮਾਰਨ ਨੂੰ ਤਾਂ ਆਪਾਂ ਨੂੰ ਕਹਿ ਦਿੰਦੇ।
ਪਰ ਮਾੜੀਆਂ ਗੱਲਾਂ ਜਿਹੜੇ ਝੂਠ ਮਾਰਦੇ ਆ।
ਹਾਂ, ਆਪਾਂ ਤਾਂ ਬਾਈ ਕੱਲੀਆਂ ਧਾਰਾਂ ਮਾਰ ਕੇ ਥਣ ਚੈੱਕ ਕੀਤੇ ਆ।
ਠੀਕ ਹੈ।
ਕਹਿੰਦਾ ਮੈਂ ਕਹਿ ਵੀ ਵੀਡੀਓ ਬਣਾਉਣ ਤੋਂ ਪਹਿਲਾਂ ਮੈਂ ਕਿਹਾ ਆਪ ਵੇਖ ਲਈਏ, ਕੁਛ ਨਹੀਂ ਹੁੰਦਾ ਨਾ, ਪਸ਼ੂ ਦਾ ਪਤਾ ਨਹੀਂ ਹੁੰਦਾ ਸਾਰੀ ਚੀਜ਼ ਦਾ, ਤੇ ਪਰ ਚੋਇਆ ਚਾਇਆ ਨਹੀਂ ਹਜੇ ਬਾਈ।
ਹੂੰ ਹਾਂ, ਕੱਢੀਏ ਬਾਹਰ ਨੂੰ। ਦੋਸਤੋ, ਬਹੁਤ ਵਧੀਆ ਗੱਲ ਕੀਤੀ ਬਾਈ, ਕਹਿੰਦਾ ਆਪਾਂ ਚੋਇਆ ਕੁਛ ਨਹੀਂ, ਕੱਲੀਆਂ ਧਾਰਾਂ ਮਾਰ ਕੇ ਵੇਖੀ ਆ, ਵੇਖੀਆਂ ਕਿ ਥਣਾਂ ਦੀ ਓਕੇ ਆ, ਚਵਾਈ ਦੀ ਇੱਕ ਨੰਬਰ ਆ, ਥਣਾਂ ਦੀ ਬਾਈ ਕਹਿੰਦਾ ਓਕੇ ਆ, ਧਾਰਾਂ ਮਾਰ ਕੇ ਵੇਖ ਲਈਆਂ। ਦੋਸਤੋ, ਬਾਈ ਕਹਿੰਦਾ ਨਹੀਂ ਹਰੇਕ ਕਹਿੰਦਾ ਬਾਈ ਵੀਡੀਓ ਵੇਂਦਾ ਸਾਰੀਆਂ ਹੀ, ਆਪਣੇ ਚੈਨਲ ਆਏ ਸਾਰੀਆਂ ਵੀਡੀਓ ਵੇਂਦਾ ਬਾਈ। ਬਾਈ ਕਹਿੰਦਾ ਨਹੀਂ ਹਰੇਕ ਦੇ ਮੂੰਹ ਚੜਿਆ, ਅਗਲਾ ਕਹਿੰਦਾ ਵੀਹ ਮਿੰਟ ਹੋ ਗਏ ਸੂਈ ਨੂੰ, ਸਾਢੇ ਤਿੰਨ ਚਾਰ ਕਿਲੋ ਬੌਲੀ ਚੋਲੀ ਆ ਤੇ ਬੱਚੇ ਨੂੰ ਚੰਗਾਤਾ। ਆਪਾਂ ਨਹੀਂ ਬਾਈ ਕਹਿੰਦਾ ਸਾਢੇ ਤਿੰਨ ਕਿਲੋ ਕਹਿੰਦੇ ਅਸੀਂ ਚੋਲਿਆ ਕੁਛ ਕੁਛ ਨਹੀਂ ਚੋਇਆ, ਕੱਲੀਆਂ ਧਾਰਾਂ ਮਾਰੀਆਂ। ਪੰਜ ਛੇ ਦਿਨ ਹੋ ਗਏ ਬਾਈ ਕਹਿੰਦਾ ਮੇਰੇ ਕੋਲੇ ਵਹਿੜ ਆਈ ਨੂੰ, ਜਿਨ੍ਹਾਂ ਤੋਂ ਲਈ ਉਹ ਕਹਿੰਦੇ ਸੋਲਾਂ ਸਤਾਰਾਂ ਕਿਲੋ ਦੁੱਧ ਚੋਇਆ, ਤੇ ਪਰ ਬਾਈ ਕਹਿੰਦਾ ਚਿੱਚੜਾਂ ਨਾਲ ਭਰੀ ਸੀ, ਮੈਂ ਹੀ ਚਿੱਚੜ ਚੁੱਚੜ ਲਾਏ। ਬਾਈ ਕਹਿੰਦਾ ਹੁਣ ਤਾਂ ਪਾਣੀ ਜਿਹਾ ਫਿਰਿਆ ਵਾ, ਤੇ ਜੇ ਬਾਈ ਕਹਿੰਦਾ ਵੱਛੀ ਰਾਜੀ ਹੁੰਦੀ ਵੀਹ ਕਿਲੋ ਦੁੱਧ ਚਵਾਉਂਦੀ ਆਰਾਮ ਨਾਲ।
ਠੰਡੀ ਸੀਲ ਆ ਬਾਈ,
ਸੀਲ ਸਾਊ ਪੂਰੀ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਹਵਾਨਾ ਸੋਹਣਾ, ਗੁਲਾਬੀ ਥਣ ਆ, ਹੱਥ ਦੀ ਚਵਾਈ ਵਾਲੇ। ਬਾਈ ਕਹਿੰਦਾ ਪੰਦਰਾਂ ਸੋਲਾਂ ਹੀ ਮੰਨ ਕੇ ਅਗਲਾ ਸੌਦਾ ਕਰ ਲੇ, ਪੰਦਰਾਂ ਸੋਲਾਂ ਕਿਲੋ ਖੁੱਲਾ ਪਿਆ ਜੂ। ਜੇ ਕੋਈ ਵੱਧ ਸੇਵਾ ਕਰ ਲੂ, ਹੋ ਸਕਦਾ ਬਾਈ ਕਹਿੰਦਾ ਵੀਹ ਕਿਲੋ ਪਿਆ ਜੇ, ਨਹੀਂ ਪੰਦਰਾਂ ਸੋਲਾਂ ਦੀ ਗਾਰੰਟੀ ਆ।
ਮਗਰ ਬੱਚਾ ਬਾਈ।
ਅੱਛਾ, ਮਗਰ ਬੱਚਾ ਮੇਲ ਕਾ ਬਛੜਾ, ਥਣ ਪੂਰਾ ਚੰਗਾ ਮੋਟਾ ਜਾਨ ਵਾਲਾ, ਹੱਥੀ ਚਵਾਈ ਵਾਲਾ ਗੁਲਾਬੀ ਥਣ ਹੈ ਦੋਸਤੋ। ਬੰਨ ਵੀ ਹੈਗਾ, ਧੁੰਨ ਵੀ ਹੈਗਾ, ਮੱਝਾਂ ਵਰਗਾ ਦੁੱਧ ਹੋਊਗਾ ਜਮਾ ਚਿੱਟਾ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਬਾਈ ਆਫ ਕੈਮਰਾ ਦੱਸਦਾ ਸੀ ਕਿ ਇੱਕ ਪਾਸੇ ਸਵਾ ਲੱਖ ਵਾਲੀ ਮੱਝ ਖੜਾ ਲਓ ਤੇ ਇੱਕ ਪਾਸੇ ਮੇਰੀ ਵੈੜ ਖੜਾ ਲਿਓ, ਮੁੱਲ ਇਹਦਾ ਅੱਧਿਓਂ ਅੱਧਾ ਹੋਣਾ ਮੱਝ ਨਾਲੋਂ, ਤੇ ਦੁੱਧ ਮੱਝ ਨਾਲੋਂ ਸਵਾ ਲੱਖ ਨਾਲੋਂ ਵੱਧ ਦੇ ਦੇਣਾ ਇਹਨੇ। ਜਾਇਜ਼ ਜਿਹਾ ਮੁੱਲ ਬਾਈ ਲਾਲੀ।
ਆਪਾਂ ਹਾਂ ਹਾਂ ਨਾ ਛਿਆਲੀ ਹਜ਼ਾਰ ਦੀ ਦੇ ਦਾਂਗੇ ਬਾਈ, ਛਿਆਲੀ ਦੀ ਦੇ ਦਾਂਗੇ ਬਾਈ।
ਛਿਆਲੀ ਦੀ।
ਮੰਗਣ ਨੂੰ ਤਾਂ ਜੇ ਗਏ ਵਪਾਰੀ ਕੋਲੇ ਹੁੰਦੀ ਅੱਜ ਪੰਜਾਹ ਪਚਵੰਜਾ ਮੰਗਦਾ ਅਗਲਾ ਵੀ ਇੰਨੇ ਦੀ ਹਾਂ ਨਾ ਕਰਨੀ ਆ।
ਹੂੰ ਹੂੰ
ਆਪਾਂ ਉਸ ਹਿਸਾਬ ਨਾਲ ਨਹੀਂ ਕਰਨਾ ਐਵੇਂ ਵੱਡੂ ਵੱਡੂ ਗਾਂਹ ਵਾਲਾ ਮਾਮਲਾ ਥੋੜੀ ਹੁੰਦਾ ਹਨਾ, ਧੱਕਾ ਨਹੀਂ ਕਰਨਾ ਵੀ ਆਪਾਂ ਨੂੰ ਭਾਅ ਨਾ ਆਈ, ਆਪਾਂ ਭਾਅ ਨਾਲ ਹੀ ਦੇ ਦੇਣੀ ਆ ਬਾਈ।
ਹਾਂ, ਸਹੀ ਆ, ਸਹੀ ਆ। ਦੋਸਤੋ, ਬਾਈ ਕਹਿੰਦਾ ਆਪਾਂ ਭਾਅ ਨਾਲ ਹੀ ਦੇ ਦੇਣੀ ਆ, ਹੋਰ ਕਿਸੇ ਦੇ ਖੜੀ ਘਰੇ ਖੜੀ ਹੁੰਦੀ ਵਪਾਰੀ ਦੇ, ਬਾਈ ਕਹਿੰਦਾ ਅਗਲੇ ਨੇ ਕਹਿਣਾ ਸੀ ਮੈਂ ਪੰਜਾਹ ਹਜ਼ਾਰ ਜਾਂ ਪਚਵੰਜਾ ਹਜ਼ਾਰ ਦੀ ਦੇਊਂਗਾ, ਪਰ ਬਾਈ ਕਹਿੰਦਾ ਆਪਾਂ ਛਿਆਲੀ ਹਜ਼ਾਰ ਦੀ ਦੇ ਦੇਣੀ ਆ ਤੇ ਸਵਾ ਲੱਖ ਵਾਲੀ ਮੱਝ ਜਿੰਨਾ ਦੁੱਧ ਪਿਆ ਦੇਣਾ ਇਹਨੇ। ਥਣਾਂ ਦੀ ਸਾਫ ਸੁਥਰੀ ਆ, ਗੈਪ 'ਚ ਨਿਖੜਵੇਂ ਥਣ ਕੱਲੇ ਕੱਲੇ ਲੱਗਿਆ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਹੋਰ ਘੰਟੇ ਖੰਡ ਤਿੱਕਰ ਜੇਰ ਪੈ ਜੂਗੀ, ਜਦੋਂ ਪੱਠਿਆਂ ਨਾਲ ਰੱਜ ਰੁੱਜ ਕੇ ਬਹਿ ਗਈ ਕਰਮ ਵਾਲੀ, ਤੇ ਜੇਰ ਇਹਨੇ ਸੱਟ ਦੇਣੀ ਆ, ਜੇਰ ਪੈ ਜੂ। ਜੇਰ ਦੀ ਵੀਰ ਵੀਡੀਓ ਬਣਾ ਕੇ ਰੱਖ ਲੂ, ਨਾਲੇ ਫੋਟੋਆਂ ਖਿੱਚ ਕੇ ਰੱਖ ਲੂ। ਜਿਹਦੇ ਪਸੰਦ ਆਊਗੀ, ਜਿਹਦੇ ਨਾਲ ਸੌਦਾ ਹੋਊਗਾ, ਉਹਨਾਂ ਨੂੰ ਬਾਈ ਕਹਿੰਦਾ ਮੈਂ ਵੀਡੀਓ ਸੈਂਡ ਕਰ ਦੂੰਗਾ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਮੱਝਾਂ ਵਰਗਾ ਦੁੱਧ ਹੋਊ ਜਮਾਂ। ਬਾਕੀ ਹੁਣ ਦਿਨ ਸਿਆਲਾਂ ਦੇ ਆ ਗਏ ਆ ਤੇ ਸਿਆਲੋ ਸਿਆਲ ਵਧੀਆ ਕਰਮ ਵਾਲੀ ਖੁੱਲਾ ਦੁੱਧ ਪਿਆ ਜੂ, ਵੱਡੀ ਵੈੜ, ਦੂਜਾ ਸੂਆ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।